ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਜੀ। ਅੱਜ ਵਾਲੇ ਸੂਟ ਬਹੁਤ ਹੀ ਪਿਆਰੇ ਸੂਟ, ਹਰ ਵਾਰ ਦੀ ਤਰ੍ਹਾਂ ਇਸ ਵਾਰੀ ਵੀ ਸੰਡੇ ਸੇਲ ਲੈ ਕੇ ਆਉਂਦੇ ਆ ਜੀ। ਪ੍ਰਿੰਟ ਸਿਰਫ ਤੁਹਾਨੂੰ ਓਨਲੀ ਪ੍ਰਿੰਟਡ ਸੂਟ ਮਿਲਣਗੇ, ਉਹ ਵੀ ਬਹੁਤ ਘੱਟ ਰੇਟ 'ਚ ਜੀ। ਨਾਲ ਦੀ ਨਾਲ ਸਕਰੀਨਸ਼ਾਟ ਭੇਜਣਾ ਜੀ ਨਾਲ ਦੀ ਨਾਲ। ਅੱਜ ਇਹ ਵਾਲਾ ਪ੍ਰਾਈਜ਼ ਸਿਰਫ ਸੰਡੇ ਸੇਲ ਦਾ ਹੀ ਹੁੰਦਾ ਜੀ। ਜੇ ਤੁਸੀਂ ਇਹ ਕੱਲ੍ਹ ਮੰਗੋਗੇ, ਕੱਲ੍ਹ ਇਹ ਪ੍ਰਾਈਜ਼ 'ਚ ਨਹੀਂ ਮਿਲਣਾ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਅੱਜ ਵਾਲੇ ਸਭ ਤੋਂ ਪਹਿਲੇ ਸੂਟ ਚੈੱਕ ਕਰੋ ਜੀ। ਇਹ ਤੁਹਾਨੂੰ ਚਾਰ ਸੂਟਾਂ ਦਾ ਕੈਂਬੋ ਮਿਲੂਗਾ, ਚਾਰ ਸੂਟ ਦਾ, ਚਾਰ ਸੂਟ ਮਿਲਣਗੇ ਜੀ ਤੁਹਾਨੂੰ ਬਹੁਤ ਹੀ ਪਿਆਰੇ, ਬਹੁਤ ਹੀ ਪਿਆਰੇ। ਆਲ ਓਵਰ ਪੰਜ ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ, ਚਾਰ ਸੂਟ ਮਿਲਣਗੇ ਤੁਹਾਨੂੰ ਜੀ ਚੌਦਾਂ ਸੌ ਦੇ, ਚੌਦਾਂ ਸੌ ਦੇ ਤੁਹਾਨੂੰ ਚਾਰ ਸੂਟ ਮਿਲਣਗੇ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਵੀ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਸੂਟ ਬੁੱਕ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਜੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣਾ ਬਿੱਗ ਪਨੇ ਦਾ ਸੂਟ ਮਿਲੂਗਾ ਜੀ ਤੁਹਾਨੂੰ। ਬਿੱਗ ਪਨੇ ਦਾ ਤਿੰਨ ਤੀਹ, ਤਿੰਨ ਮੀਟਰ ਤੇ ਤੀਹ ਪਲੱਸ ਤੁਹਾਨੂੰ ਸੂਟ ਮਿਲੂਗਾ। ਬੜੇ ਪਨੇ ਦਾ ਜ਼ਿਆਦਾ ਹੀ ਫੈਬਰਿਕ ਦਿੱਤਾ, ਕਿਉਂਕਿ ਕਈ ਮੇਰੀ ਭੈਣਾਂ ਦਾ ਸੂਟ ਨਹੀਂ ਬਣਦਾ ਜਾਂ ਥੋੜ੍ਹੇ ਹੈਲਥੀ ਹੁੰਦੇ ਆ, ਇਸ ਕਰਕੇ ਜ਼ਿਆਦਾ ਕੱਪੜਾ ਲਾਇਆ ਜੀ। ਸੂਟ ਦਾ ਪ੍ਰਾਈਜ਼ ਮਿਲੂਗਾ ਜੀ, ਦੋ ਸੂਟ ਮਿਲਣਗੇ ਓਨਲੀ ਤੁਹਾਨੂੰ ਅੱਠ ਸੌ ਦੇ, ਅੱਠ ਸੌ ਦੇ ਦੋ ਸੂਟ ਮਿਲਣਗੇ। ਬਹੁਤ ਹੀ ਪਿਆਰਾ ਸੂਟ ਹੈ ਜੀ ਰਿਓਨ ਦਾ। ਰਿਓਨ ਦੇ ਪ ਸੂਟ ਬਹੁਤ ਹੀ ਪਿਆਰੇ ਲੱਗਦੇ ਆ ਵੇਅਰ ਕਰੇ ਵੇ। ਇਹਦੇ ਵੀ ਇਹ ਇੱਕ ਸੀ ਥਰੂ ਨਹੀਂ ਹੁੰਦੇ, ਇਹਦੇ ਵਿੱਚ ਲਾਈਨਿੰਗ ਦੀ ਕੋਈ ਨੀਡ ਨਹੀਂ ਹੁੰਦੀ ਜੀ। ਦੋ ਸੂਟ ਮਿਲਣਗੇ ਜੀ ਤੁਹਾਨੂੰ ਅੱਠ ਸੌ ਦੇ, ਅੱਠ ਸੌ ਦੇ ਦੋ ਸੂਟ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਸੂਟ ਬਾਏ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਜੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਰਿਓਨ ਦੇ ਸੂਟ ਹੈ ਜੀ। ਦੋ ਸੂਟ ਮਿਲਣਗੇ ਜੀ ਤੁਹਾਨੂੰ ਅੱਠ ਸੌ ਦੇ, ਅੱਠ ਸੌ ਦੇ ਦੋ ਸੂਟ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰਾ ਸੂਟਾਂ ਦਾ ਫੈਬਰਿਕ ਹੈ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ ਜੀ। ਸੰਡੇ ਸੇਲ ਦਾ ਵੱਧ ਤੋਂ ਵੱਧ ਲਾਹਾ ਲਿਆ ਕਰੋ ਜੀ। ਸੂਟ ਉਹੀ ਹੁੰਦੇ ਆ, ਸਿਰਫ ਸੰਡੇ ਸੇਲ ਹੁੰਦੀ ਹੈ ਜੀ, ਜਿਹਦੇ ਵਿੱਚ ਅਸੀਂ ਸੂਟ ਤੁਹਾਨੂੰ ਬਹੁਤ ਹੀ ਘੱਟ ਰੇਟ 'ਚ ਦਿੰਦੇ ਹਾਂ ਜੀ। ਸਕਰੀਨ ਤੇ ਜਿਹੜਾ ਤੁਹਾਨੂੰ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਕਾਲ ਕਰਕੇ ਆਪਣੇ ਲਈ ਸੋਹਣੇ ਸੋਹਣੇ ਜਿਹੇ ਸੂਟ ਬਾਏ ਕਰ ਸਕਦੇ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸੀ ਨੰਬਰ ਤੇ ਤੁਸੀਂ ਗੱਲ ਵੀ ਕਰ ਸਕਦੇ ਆ ਜੀ। ਜਿਹੜੀਆਂ ਮੇਰੀਆਂ ਭੈਣਾਂ ਸੰਡੇ ਸੂਟ ਲੈਂਦੀਆਂ ਸੰਡੇ ਦੀ ਸੇਲ 'ਚੋਂ, ਉਹਨਾਂ ਨੂੰ ਪਤਾ ਵੀ ਫੈਬਰਿਕ ਕੋਈ ਮਾੜਾ ਨਹੀਂ ਹੁੰਦਾ, ਬਹੁਤ ਵਧੀਆ ਸੂਟ ਹੁੰਦੇ ਆ ਜੀ। ਜਿਸ ਦਿਨ ਦਾ ਅਸੀਂ ਚੈਨਲ ਬਣਾਇਆ, ਉਸ ਦਿਨ ਦੀ ਅਸੀਂ ਸੇਲ ਲਾਉਂਦੇ ਹਾਂ ਜੀ। ਤਾਂ ਕਰਕੇ ਸਾਡਾ ਰੂਟੀਨ ਵਿੱਚ ਇਹੀ ਬਣਿਆ ਹੋਇਆ ਵੀ ਅਸੀਂ ਸੰਡੇ ਵਿੱਚ ਸਾਰੀਆਂ ਭੈਣਾਂ ਦਾ ਵੱਧ ਤੋਂ ਵੱਧ ਫਾਇਦਾ ਕਰੀਏ ਅਤੇ ਵੱਧ ਤੋਂ ਵੱਧ ਵਧੀਆ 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 ਪ੍ਰਿੰਟ ਸੂਟ ਲੈ ਕੇ ਆਈਏ, ਜਿਹੜੇ ਕਿ ਤੁਸੀਂ ਬਹੁਤ ਹੀ ਖਿਲੇ ਖਿਲੇ ਲੱਗੋ। ਅਗਲੇ ਸੂਟ ਚੈੱਕ ਕਰੋ ਜੀ, ਜੋਰਜੱਟ ਦੇ ਸੂਟ ਮਿਲਣਗੇ ਜੀ ਤੁਹਾਨੂੰ। ਜੋਰਜੱਟ ਦੇ, ਜੋਰਜੱਟ ਦਾ ਸੂਟ ਹੈ ਜੀ। ਸੂਟ ਮਿਲਣਗੇ ਜੀ ਤੁਹਾਨੂੰ, ਇਹ ਸੂਟ ਤੁਹਾਨੂੰ ਤਿੰਨ ਮਿਲਣਗੇ ਜੀ। ਦੋ ਹੋਣਗੇ ਕਸਟਮਰ ਦੀ ਪਸੰਦ ਵੇ ਪਸੰਦ ਦੇ, ਇੱਕ ਹੋਊਗਾ ਜੀ ਸਾਡੀ ਪਸੰਦ ਦਾ। ਸੂਟ ਹੋਣਗੇ ਜੀ ਸਾਢੇ ਅੱਠ ਸੌ ਦੇ ਤਿੰਨ ਸੂਟ, ਜੋਰਜੱਟ ਦੇ ਸਾਢੇ ਅੱਠ ਸੌ ਦੇ ਤਿੰਨ ਸੂਟ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਸਾਢੇ ਅੱਠ ਸੌ ਦੇ ਤਿੰਨ ਸੂਟ, ਦੋ ਕਸਟਮਰ ਦੀ ਪਸੰਦ ਦੇ ਅਤੇ ਇੱਕ ਸਾਡੀ ਪਸੰਦ ਦਾ। ਸਾਡੀ ਪਸੰਦ ਦਾ ਇਹ ਨਹੀਂ ਹੋਊਗਾ ਵੀ ਸੂਟ ਹੋਰ ਫੈਬਰਿਕ ਦਾ ਹੋਊਗਾ, ਹੋਊਗਾ ਜੋਰਜੱਟ ਦਾ, ਪਰ ਕਲਰ ਅਸੀਂ ਆਪਣੀ ਪਸੰਦ ਦਾ ਲਾਇਆ ਹੋਊਗਾ। ਦੋ ਤੁਸੀਂ ਆਪ ਖੁਦ ਪਸੰਦ ਕਰ ਸਕਦੇ ਆ ਜੀ। ਪੰਜ ਪੰਜ ਮੀਟਰ ਦੀ ਕੱਟ ਹੋਊਗੀ ਜੀ। ਦੋ ਸੂਟ ਤੁਸੀਂ ਖੁਦ ਪਸੰਦ ਕਰਨੇ ਆ, ਇੱਕ ਸੂਟ ਅਸੀਂ ਤੁਹਾਨੂੰ ਖੁਦ ਆਪਣੀ ਪਸੰਦ ਦਾ ਭੇਜੂਗੇ ਜੀ। ਤੁਸੀਂ ਟੈਨਸ਼ਨ ਨਾ ਲਓ, ਸੂਟ ਉਹ ਵੀ ਇਹਨਾਂ ਸੂਟਾਂ 'ਚੋਂ ਹੀ ਹੋਊਗਾ ਜੀ। ਕਲੀਅਰ ਦੱਸ ਦਈਏ, ਫੈਬਰਿਕ ਚੇਂਜ ਨਹੀਂ ਹੋਊਗਾ, ਫੈਬਰਿਕ ਵੀ ਸੇਮ ਹੋਊਗਾ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ ਜੋਰਜੱਟ ਦੇ। ਜੋਰਜੱਟ ਇੱਕ ਇਹੋ ਜਿਹਾ ਫੈਬਰਿਕ ਹੈ ਜੀ ਜਿਹਦਾ ਨਾ ਕਲਰ ਜਾਂਦਾ, ਨਾ ਇਹ ਕੋਈ ਸ਼ਰਿੰਕ ਹੁੰਦਾ, ਤੁਸੀਂ ਰੱਜ ਕੇ ਹੰਢਾਉਂਗੇ ਜੀ। ਬਹੁਤ ਹੀ ਪਿਆਰੇ ਜੋਰਜੱਟ ਦੇ ਸੂਟ, ਦੋ ਸੂਟ ਕਸਟਮਰ ਦੀ ਚੋਇਸ ਦੇ, ਇੱਕ ਸੂਟ ਸਾਡੀ ਚੋਇਸ ਦਾ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨਾਲ ਦੀ ਨਾਲ ਉਹਦੇ ਤੇ ਪਿੱਕਾਂ ਪਾ ਦਿਓ ਜੀ। ਇਹਦੀ ਤੁਸੀਂ ਡਰੈਸ ਵੀ ਬਣਾ ਸਕਦੇ ਆ, ਜੋ ਤੁਹਾਡਾ ਮਨ ਹੋਵੇ, long dress, palazzo suit, salwar suit. ਪੰਜ ਪੰਜ ਮੀਟਰ ਦੀ ਤੁਹਾਨੂੰ ਕੱਟ ਮਿਲਣੀ ਆ। ਕਲਰਾਂ ਦੇ ਕਿਆ ਕਹਿਣੇ, ਪ੍ਰਿੰਟਿੰਗ ਦੇ ਕਿਆ ਕਹਿਣੇ, ਇੱਕ ਤੋਂ ਇੱਕ ਤੁਹਾਨੂੰ ਕਲਰ ਮਿਲੂਗਾ ਜੀ। ਨਾਲ ਦੀ ਨਾਲ ਪਿੱਕਾਂ ਸੈਂਡ ਕਰ ਦਿਓ, ਕੋਈ ਰਹਿ ਨਾ ਜਾਵੇ। ਅੱਜ ਦਾ ਰੇਟ ਆ ਜੀ। ਕਈ ਮੇਰੀਆਂ ਭੈਣਾਂ ਬਾਅਦ ਚੋਂ ਕਰਦੀਆਂ ਵੀ ਤੁਸੀਂ ਸੰਡੇ ਸੇਲ ਵਿੱਚ ਤਾਂ ਇਹ ਪ੍ਰਾਈਜ਼ ਮੈਂਸ਼ਨ ਕਰਿਆ ਹੋਊਗਾ ਹੁੰਦਾ। ਮੈਂ ਤੁਹਾਨੂੰ ਇਹ ਗੱਲ ਕਲੀਅਰ ਕਰਦਾ ਜੀ, ਅੱਜ ਦਾ ਰੇਟ ਹੈ ਸਿਰਫ ਸੇਲ ਦਾ। ਉਸ ਤੋਂ ਬਾਅਦ ਮਾਰਨਿੰਗ ਜਾਂ ਤੁਸੀਂ ਪਰਸੋਂ ਸੂਟ ਬਾਏ ਕਰਦੇ ਆ ਤਾਂ ਉਹ ਸੂਟ ਜਿਹੜਾ ਅਸੀਂ ਆਮ ਕਸਟਮਰ ਨੂੰ ਸੇਲ ਕਰਦੇ ਹਾਂ ਉਹ ਹੋਊਗਾ ਜੀ। ਨਾਲ ਦੀ ਨਾਲ ਸਕਰੀਨਸ਼ਾਟ ਸੈਂਡ ਕਰ ਦਿਓ ਜੀ। ਜੋਰਜੱਟ ਦੇ ਸੂਟ ਹੈ ਜੀ, ਦੋ ਸੂਟ ਕਸਟਮਰ ਦੀ ਪਸੰਦ ਦੇ, ਇੱਕ ਸੂਟ ਸਾਡੀ ਪਸੰਦ ਦਾ ਜੀ। ਫੈਬਰਿਕ ਸੂਟ ਏਸੀ 'ਚ ਹੋਊਗਾ, ਪਰ ਪਸੰਦ ਸਾਡੀ ਹੋਊਗੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਕਈ ਮੇਰੇ ਭੈਣਾਂ ਪੁੱਛਦੀਆਂ ਤੁਸੀਂ ਕਿੱਥੋਂ ਬਿਲੋਂਗ ਕਰਦੇ ਆ? ਅਸੀਂ ਰੋਪੜ ਤੋਂ, ਜਿਹਨੂੰ ਰੂਪਨਗਰ ਵੀ ਕਹਿੰਦੇ ਆ ਜੀ, ਉੱਥੋਂ ਬਿਲੋਂਗ ਕਰਦੇ ਆ ਜੀ। ਕੱਪੜੇ ਦਾ ਕੰਮ ਸਾਡਾ ਓਨਲੀ ਔਨਲਾਈਨ ਹੈ ਜੀ। ਵੈਸੇ ਸਾਡੀ ਰੋਪੜ ਵਿੱਚ ਬੁਟੀਕ ਹੈ ਜੀ। ਜਿਹਨੇ ਸਟਿਚ ਵੀ ਕਰਾਉਣਾ ਹੋਵੇ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦਾ। ਤੁਸੀਂ ਸੂਟ ਸਿਲੈਕਟ ਕਰਕੇ ਆਪਣਾ ਨਾਪ ਸੈਂਡ ਕਰ ਦਿਓ, ਸੂਟ ਸਟਿਚ ਹੋ ਕੇ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ। ਆਲ ਇੰਡੀਆ ਸ਼ਿਪਿੰਗ ਫ੍ਰੀ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਫੋਰਨ ਕੰਟਰੀ ਦੀ ਸ਼ਿਪਿੰਗ ਅਲੱਗ ਤੋਂ ਲੱਗੂਗੀ। ਆਲ ਇੰਡੀਆ ਤੁਸੀਂ ਕਿਤੇ ਵੀ ਬੈਠੇ ਆ, ਕਿਸੇ ਵੀ ਏਰੀਏ 'ਚ ਬੈਠੇ ਆ, ਸੂਟ ਬਿਲਕੁਲ ਸ਼ਿਪਿੰਗ ਫ੍ਰੀ ਤੁਹਾਡੇ ਘਰ ਤੱਕ ਜਾਊਗਾ ਜੀ। ਜੋ ਸੂਟ ਦਾ ਪ੍ਰਾਈਜ਼ ਵੀਡੀਓ ਵਿੱਚ ਮੈਂਸ਼ਨ ਕਰਿਆ ਜਾਊਗਾ, ਉਸੀ ਪ੍ਰਾਈਜ਼ ਵਿੱਚ ਸੂਟ ਤੁਹਾਡੇ ਘਰ ਤੱਕ ਜਾਣਾ ਜੀ, ਕੋਈ ਅਲੱਗ ਤੋਂ ਸ਼ਿਪਿੰਗ ਨਹੀਂ ਲਈ ਜਾਣੀ। ਵਾਰ-ਵਾਰ ਦੱਸਣ ਦਾ ਮਤਲਬ ਇਹ ਹੈ, ਜੋ ਨਵੇਂ ਭੈਣਾਂ ਸਾਡੇ ਨਾਲ ਜੁੜਦੀਆਂ, ਵੀਰ ਸਾਡੇ ਨਾਲ ਜੁੜਦੇ ਆ, ਉਹਨਾਂ ਨੂੰ ਵੀ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ। ਕਈ ਵਾਰ ਹੁੰਦਾ ਕਿ ਕਈ ਆਪਾਂ ਨੂੰ ਸਪੈਸ਼ਲ ਇਹੀ ਪੁੱਛਦੇ ਆ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਆ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਹੈ। ਕੈਂਬਰਿਕ ਕਾਟਨ ਦਾ ਤੁਹਾਨੂੰ ਬਹੁਤ ਹੀ ਪਿਆਰਾ ਜੀ ਸ਼ਰਟ ਮਿਲੂਗੀ, ਨਾਲ ਤੁਹਾਨੂੰ ਕੈਂਬਰਿਕ ਕਾਟਨ ਦੀ ਬੈਟ ਬਾਟਮ ਮਿਲੂਗੀ ਜੀ। ਇਹ ਵੀ ਤੁਹਾਨੂੰ ਜੀ ਤਿੰਨ ਸੂਟ ਮਿਲਣਗੇ, ਤਿੰਨ ਸੂਟ ਮਿਲਣਗੇ ਜੀ ਤੁਹਾਨੂੰ ਪੰਦਰਾਂ ਸੌ ਦੇ, ਪੰਦਰਾਂ ਸੌ ਦੇ ਤਿੰਨ ਸੂਟ ਮਿਲਣਗੇ। ਬਹੁਤ ਹੀ ਪਿਆਰੇ ਸੂਟ ਹੈ ਜੀ। ਦੋ ਸੂਟ ਤੁਸੀਂ ਸਿਲੈਕਟ ਕਰੋ ਅਤੇ ਇੱਕ ਸੂਟ ਤੁਹਾਨੂੰ ਨਾਲ ਬਿਲਕੁਲ ਫ੍ਰੀ ਭੇਜਿਆ ਜਾਊਗਾ। ਤਿੰਨੇ ਸੂਟਾਂ ਦੀ ਚੁਆਇਸ ਕਸਟਮਰ ਦੀ ਹੋਊਗੀ। ਇੱਕ ਹੋਰ ਜ਼ਰੂਰੀ ਗੱਲ, ਜਿਹਨੇ ਤੁਸੀਂ ਤਿੰਨ ਸੂਟ ਬਾਏ ਕਰਨੇ ਆ, ਤੁਸੀਂ ਪੰਜ ਦੀ ਪਿੱਕ ਜ਼ਰੂਰ ਪਾ ਦਿਆ ਕਰੋ, ਕਿਉਂਕਿ ਉਹਨਾਂ ਵਿੱਚੋਂ ਜੇ ਇੱਕ ਅੱਧਾ ਨਹੀਂ ਹੁੰਦਾ ਤਾਂ ਅਸੀਂ ਨਾਲ ਉਹਨਾਂ 'ਚੋਂ ਤੁਹਾਨੂੰ ਨਾਲ ਦੀ ਨਾਲ ਤੁਹਾਡਾ ਔਡਰ ਬੁੱਕ ਕਰ ਦਈਏ। ਇਹ ਸੂਟ ਤੁਹਾਨੂੰ ਤਿੰਨ ਮਿਲਣਗੇ ਜੀ, ਤਿੰਨ ਸੂਟ ਮਿਲਣਗੇ ਤੁਹਾਨੂੰ ਪੰਦਰਾਂ ਸੌ ਦੇ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਬਹੁਤ ਹੀ ਪਿਆਰੀ ਕੈਂਬਰਿਕ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ ਜੀ। ਢਾਈ ਢਾਈ ਮੀਟਰ ਦੀ ਕੱਟ ਹੋਊਗੀ, ਨਾ ਢਾਈ ਤੋਂ ਪਲੱਸ ਨਾ ਢਾਈ ਤੋਂ ਮਾਈਨਸ, ਮਤਲਬ ਬਿਲਕੁਲ ਵੀ ਘੱਟ ਵੱਧ ਨਹੀਂ ਹੋਊਗਾ। ਇਸ ਕਰਕੇ ਢਾਈ ਢਾਈ ਮੀਟਰ ਦੀ ਕੱਟ ਮਿਲੂਗੀ। ਜੇ ਤੁਸੀਂ ਸਾਤੋਂ ਦੁਪੱਟਾ ਵੀ ਬਾਏ ਕਰਨਾ ਚਾਹੁੰਦੇ ਆ, ਉਹਦੇ ਪੈਸੇ ਅਲੱਗ ਤੋਂ ਹੋਣਗੇ ਜੀ। ਦੁਪੱਟਾ ਅਸੀਂ ਨਾਲ ਤੁਹਾਨੂੰ ਕਾਟਨ ਦੀ ਡਿਮਾਂਡ ਹੋਊਗੀ ਤੁਹਾਡੀ, ਕਾਟਨ ਦਾ ਦੁਪੱਟਾ ਡਾਈ ਕਰਾ ਕੇ ਭੇਜ ਦੂੰਗੇ। ਪਿਓਰ ਦੀ, ਸ਼ਿਫੋਨ ਦੀ, ਜੋ ਤੁਹਾਡੀ ਚੁਆਇਸ ਹੋਊਗੀ ਉਹ ਦੁਪੱਟਾ ਅਸੀਂ ਨਾਲ ਡਾਈ ਕਰਾ ਕੇ ਭੇਜ ਦੂੰਗੇ ਜੀ। ਵੈਸੇ ਤੁਸੀਂ ਇੱਦਾਂ ਵੀ ਸੂਟ ਬਾਏ ਕਰ ਸਕਦੇ ਆ, ਕਿਉਂਕਿ ਆਲਮੋਸਟ ਸਾਰੀਆਂ ਭੈਣਾਂ ਕੋਲ ਦੁਪੱਟੇ ਹੁੰਦੇ ਹੀ ਆ ਮਿਲਦੇ ਜੁਲਦੇ, ਆਪਾਂ ਵੇਅਰ ਕਰ ਸਕਦੇ ਹਾਂ ਜੀ। ਬਹੁਤ ਹੀ ਪਿਆਰਾ ਫੈਬਰਿਕ ਹੈ ਜੀ, ਫੈਬਰਿਕ ਕੋਈ ਮਾੜਾ ਨਹੀਂ ਹੈਗਾ ਜੀ। ਸੰਡੇ ਸੇਲ ਦਾ ਮਤਲਬ ਇਹ ਨਾ ਸਮਝੋ ਜਿਵੇਂ ਵੀ ਅਸੀਂ ਤੁਹਾਨੂੰ ਬਚਿਆ ਖੁਚਿਆ ਕੱਪੜਾ ਦਿੰਦੇ ਹਾਂ। ਇਹ ਬਿਲਕੁਲ ਨਿਊ ਪ੍ਰਿੰਟ ਹੁੰਦੇ ਆ। ਜਿਹੜਾ ਵੀ ਸਾਡੇ ਕੋਲ ਆਉਂਦਾ ਸੰਡੇ ਸੇਲ ਲਈ, ਬਿਲਕੁਲ ਨਿਊ ਸਟੱਫ, ਨਿਊ ਪ੍ਰਿੰਟ। ਇਹ ਨਹੀਂ ਹੈਗਾ ਵੀ ਅਸੀਂ ਤੁਹਾਨੂੰ ਘਟੀਆ ਫਟੀਆ ਮਾਲ ਸੰਡੇ ਸੇਲ 'ਚ ਕੱਢਤਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜਿਨ੍ਹਾਂ ਕੋਲ ਸੰਡੇ ਸੇਲ ਦਾ ਕੱਪੜਾ ਜਾਂਦਾ, ਉਹ ਚੀਜ਼ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਤੁਸੀਂ ਪ੍ਰਿੰਟ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ। ਵਾਈਟ ਬਾਟਮ ਨਾਲ ਇੰਨੇ ਪਿਆਰੇ ਪਿਆਰੀ ਮੈਚਿੰਗ ਕਰੀ ਵੀ ਹੈ ਜੀ, ਕਿਉਂਕਿ ਜਿਵੇਂ ਗਰਮੀ ਆਉਣੀ ਆ, ਆਲਮੋਸਟ ਸਾਰੀਆਂ ਭੈਣਾਂ ਹੀ ਵਾਈਟ ਪਲਾਜੋ ਹੋਵੇ, ਬਾਟਮ ਹੋਵੇ, ਦੁਪੱਟਾ ਵੀ ਆਪਣੇ ਕੋਲ ਹੁੰਦਾ ਹੀ ਆ। ਆਪਾਂ ਸਿਰਫ ਸ਼ਰਟਾਂ ਚੇਂਜ ਕਰਕੇ ਸੂਟਾਂ ਦੀ ਗਿਣਤੀ ਵੀ ਵਧਾ ਲੈਂਦੀ ਹੈ ਭੈਣਾਂ ਮੇਰੇ ਵਰਗੀਆਂ ਹੁੰਦੀਆਂ ਜਿਹੜੀਆਂ। ਇਸ ਕਰਕੇ ਜੀ ਜ਼ਰੂਰ ਤੁਸੀਂ ਸੂਟ ਬਾਏ ਕਰੋ। ਬਹੁਤ ਹੀ ਪਿਆਰੀ ਕੈਂਬਰਿਕ ਕਾਟਨ ਹੈ, ਢਾਈ ਢਾਈ ਮੀਟਰ ਦੀ ਕੱਟ ਹੈ ਜੀ। ਪੰਦਰਾਂ ਸੌ ਦੇ ਤਿੰਨ ਸੂਟ, ਚੁਆਇਸ ਕਸਟਮਰ ਦੀ ਹੋਊਗੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ, ਤਾਂ ਜੋ ਤੁਸੀਂ ਹਰ ਸੰਡੇ ਸੋਹਣੇ ਸੋਹਣੇ ਸੂਟ ਬਾਏ ਕਰ ਸਕੋ। ਜਿਵੇਂ ਗਰਮੀ ਦੀ ਸਟਾਰਟਿੰਗ ਹੈ, ਉਵੇਂ ਹੀ ਤੁਹਾਨੂੰ ਅਸੀਂ ਇੰਨੇ ਘੱਟ ਰੇਟ 'ਚ ਸੂਟ।
ਤੁਹਾਡੇ ਲਈ ਲੈ ਆਂਦੇ ਜੀ। ਦੇਖੋ, ਪੰਦਰਾਂ ਸੌ 'ਚ ਤੁਸੀਂ ਤਿੰਨ ਸੂਟ ਬਣਾ ਲਏ, ਤੁਹਾਡੀ ਗਰਮੀ ਪਾਰ ਹੈ ਜੀ, ਹੈ ਨਾ? ਕਿਉਂਕਿ ਆਪਾਂ ਪੰਦਰਾਂ ਸੌ ਦੇ ਤਿੰਨ ਸੂਟ ਨਾਲ ਆਪਾਂ ਆਰਾਮ ਨਾਲ ਗਰਮੀ ਕੱਢ ਸਕਦੇ ਹਾਂ ਜੀ। ਐਦਾਂ ਨਹੀਂ ਹੈ, ਤੁਸੀਂ ਸੂਟ ਘਰੇ ਬਾਏ ਕਰ ਸਕਦੇ ਆ। ਇਹ ਬਹੁਤ ਵਧੀਆ ਫੈਬਰਿਕ ਹੈ। ਵੈਸੇ ਵੀ ਆਪਾਂ ਗਰਮੀ ਵਿੱਚ ਸਾਰੇ ਕਾਟਨ ਪਾਉਣਾ ਹੀ ਪਸੰਦ ਕਰਦੇ ਹਾਂ। ਬਹੁਤ ਹੀ ਪਿਆਰੇ ਪਿਆਰੇ ਜਿਹੇ ਸੂਟ ਹੈ। ਨਾਲ ਦੀ ਨਾਲ ਸਕਰੀਨਸ਼ਾਟ ਪਾਈ ਜਾਓ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ। ਇਸ ਨੰਬਰ ਤੇ ਤੁਸੀਂ ਗੱਲ ਵੀ ਕਰ ਸਕਦੇ ਹੋ ਜੀ। ਫੋਨ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਲੈ ਕੇ ਸ਼ਾਮ ਅੱਠ ਵਜੇ ਤੱਕ। ਤੁਸੀਂ ਸੂਟ ਬਾਰੇ ਪੁੱਛ ਸਕਦੇ ਆ ਵੀ ਸਾਡਾ ਕਿਵੇਂ ਦਾ ਸੂਟ ਹੈ, ਕੀ ਫੈਬਰਿਕ ਹੈ। ਵੈਸੇ ਤਾਂ ਜੀ ਮੈਂ ਸਾਰਾ ਕੁਝ ਤੁਹਾਨੂੰ ਡਿਟੇਲ ਵਿੱਚ ਦੱਸ ਦਿੰਦੀ ਹਾਂ, ਪਰ ਫਿਰ ਵੀ ਭੈਣਾਂ ਦੇ ਮਨ 'ਚ ਕੁਛ ਵਹਿਮ ਹੁੰਦਾ ਤਾਂ ਤੁਸੀਂ ਫੋਨ ਕਰਕੇ ਕੱਢ ਸਕਦੇ ਆ। ਨਾਲ ਦੀ ਨਾਲ ਆਪਣਾ ਸਕਰੀਨਸ਼ਾਟ ਲਈ ਜਾਓ, ਸੈਂਡ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ। ਸੂਟ ਮੰਗਾਉਣ ਦਾ ਪ੍ਰੋਸੀਜਰ ਹੈਗਾ ਜੀ, ਗੂਗਲ ਪੇ, ਪੇਟੀਐਮ ਕਰਨਾ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ, ਨਵਾਂ ਫੈਬਰਿਕ ਹੈ ਸੂਟਾਂ ਦਾ, ਪਿਓਰ ਕਾਟਨ ਹੈ ਜੀ, ਬਹੁਤ ਹੀ ਪਿਆਰੀ ਹੈ ਜੀ। ਮੈਚਿੰਗਾਂ ਦੇ ਕਿਆ ਕਹਿਣੇ। ਨਾਲ ਤੁਹਾਨੂੰ ਮਲਮਲ ਦਾ ਢਾਈ ਮੀਟਰ ਦਾ ਦੁਪੱਟਾ ਮਿਲੂਗਾ, ਢਾਈ ਢਾਈ ਮੀਟਰ ਦੀ ਕੱਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਅੱਠ ਸੌ ਨੜਿਨਵੇਂ। ਅੱਠ ਸੌ ਨੜਿਨਵੇਂ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਸੂਟ ਦੇਣ ਲੱਗਿਆ ਜੀ। ਤੁਸੀਂ ਕਲਰ ਚੈੱਕ ਕਰੋ, ਇੱਕ ਇੱਕ ਤਾਂ ਇਹਦੇ ਸਭ ਤੋਂ ਪਹਿਲਾਂ ਤੁਸੀਂ ਕਲਰ ਚੈੱਕ ਕਰਿਓ, ਬਹੁਤ ਹੀ ਪਿਆਰੇ ਜਿਹੇ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਸਰਦਾਰੀ ਸੂਟ ਕਹਿੰਦੇ ਆ ਜਿਨ੍ਹਾਂ ਨੂੰ, ਸਰਦਾਰੀ ਸੂਟ ਹੈ, ਬਹੁਤ ਹੀ ਪਿਆਰੇ ਸੂਟ ਹੈ ਜੀ। ਤੁਸੀਂ ਜਿੱਦਾਂ ਮਰਜ਼ੀ ਇਹਨਾਂ ਨੂੰ ਬਾਹਰ ਅੰਦਰ ਨੂੰ ਪਾਓ, ਘਰ ਨੂੰ ਪਾਓ, ਬਹੁਤ ਪਿਆਰਾ ਫੈਬਰਿਕ ਹੈ। ਸੀ ਥਰੂ ਫੈਬਰਿਕ ਨਹੀਂ ਹੈਗਾ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ। ਜਦ ਸੂਟ ਵਿੱਚ ਆਪਾਂ ਲਾਈਨਿੰਗ ਲਵਾਉਂਦੇ ਹਾਂ ਜੀ, ਸਟੀਚਿੰਗ ਵੀ ਡਬਲ ਹੋ ਜਾਂਦੀ ਆ ਅਤੇ ਆਪਾਂ ਲਾਈਨਿੰਗ ਦੇ ਵੀ ਪੈਸੇ ਅਲੱਗ ਤੋਂ ਲੱਗ ਲੱਗ ਜਾਂਦੇ ਆ। ਇਸ ਕਰਕੇ ਜੀ ਬਹੁਤ ਜ਼ਿਆਦਾ ਸੋਹਣਾ ਤੁਹਾਡੇ ਫਾਇਦੇ ਦੇ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਜੋਰਜੱਟ ਦਾ ਤੁਹਾਨੂੰ ਸ਼ਰਟ ਮਿਲੂਗੀ, ਦੁਪੱਟਾ ਵੀ ਤੁਹਾਨੂੰ ਜੋਰਜੱਟ ਦਾ ਮਿਲੂਗਾ। ਟੂ ਸਾਈਡ ਤੁਹਾਨੂੰ ਕੱਟ ਮਿਲੂ, ਦੁਪੱਟੇ ਤੇ ਕੱਟ ਬਣਿਆ ਹੋਇਆ ਜੀ। ਓਨਲੀ ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਪੰਜ ਸੌ ਨੜਿਨਵੇਂ। ਪੰਜ ਸੌ ਨੜਿਨਵੇਂ ਵਿੱਚ ਦੇਖੋ ਜੀ, ਇੰਨਾ ਪਿਆਰਾ ਸੂਟ ਦੇ ਰਹੇ ਹਾਂ ਤੁਹਾਨੂੰ। ਇਹ ਤੁਸੀਂ ਸੂਟ ਜਾਗੋ ਤੇ ਵੇਅਰ ਕਰਿਓ, ਬਹੁਤ ਹੀ ਪਿਆਰਾ ਲੱਗੂਗਾ। ਜਿਵੇਂ ਆਪਾਂ ਨਾਈਟ ਫੰਕਸ਼ਨ ਤੇ ਇੱਦਾਂ ਦੇ ਸੂਟ ਵੇਅਰ ਕਰਦੇ ਹਾਂ, ਬਹੁਤ ਪਿਆਰੇ ਲੱਗਦੇ ਆ। ਸੂਟ ਚੈੱਕ ਕਰੀ ਜਾਓ ਜੀ। ਪ੍ਰਾਈਜ਼ ਹੈਗਾ ਓਨਲੀ ਪੰਜ ਸੌ ਨੜਿਨਵੇਂ। ਜੇ ਤੁਸੀਂ ਇਹੀ ਸੂਟ ਮਾਰਕੀਟ ਚੋਂ ਲੈਂਦੇ ਆ ਜੀ, ਪੰਜ ਸੌ ਰੁਪਏ ਪਰ ਮੀਟਰ ਮਿਲਣਾ ਹੈ ਜੀ ਤੁਹਾਨੂੰ। ਓਨਲੀ ਅੱਜ ਦਾ ਰੇਟ ਹੈ ਜੀ, ਅੱਜ ਦਾ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰਾ ਪਾਰਟੀ ਵੇਅਰ ਸੂਟ ਹੈ, ਕਲਰ ਕੰਟਰਾਸਟ ਦੇ ਕਿਆ ਕਹਿਣੇ। ਜੋਰਜੱਟ ਫੈਬਰਿਕ ਹੈ ਜੀ, ਦੁਪੱਟਾ ਵੀ ਤੁਹਾਨੂੰ ਜੋਰਜੱਟ ਦਾ ਹੀ ਮਿਲੂਗਾ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ। ਪ੍ਰਿੰਟਡ ਕਰੇਬ ਦਾ ਸੂਟ ਹੈ ਜੀ। ਘੇਰੇ ਤੇ ਤੁਹਾਨੂੰ ਵਰਕ ਮਿਲੂਗਾ, ਪਲੇਨ ਕਰੇਬ ਦੀ ਤੁਹਾਨੂੰ ਬਾਟਮ ਮਿਲੂਗੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਤਿੰਨ ਸੌ ਨੜਿਨਵੇਂ, ਤਿੰਨ ਸੌ ਨੜਿਨਵੇਂ ਵਿੱਚ ਤੁਹਾਨੂੰ ਇੰਨਾ ਪਿਆਰਾ ਸੂਟ ਦੇ ਰਹੇ ਹਾਂ ਜੀ। ਤਿੰਨ ਸੌ ਨੜਿਨਵੇਂ 'ਚ ਦੇਖੋ, ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ ਦਾ ਤਾਂ ਸਿਰਫ ਦੁਪੱਟਾ ਆਉਂਦਾ ਜੇ ਆਪਾਂ ਵਧੀਆ ਕੁਆਲਿਟੀ ਦਾ ਦੁਪੱਟਾ ਲੈਂਦੇ ਹਾਂ। ਇਹ ਅਸੀਂ ਤੁਹਾਨੂੰ ਸੂਟ ਦੇ ਰਹੇ ਹਾਂ, ਉਹ ਵੀ ਕਰੇਬ ਦਾ। ਕਰੇਬ ਦਾ ਕੱਪੜਾ ਐਵੇਂ ਦਾ ਨਾ, ਤੁਸੀਂ ਚਾਰ ਪੰਜ ਸਾਲ ਇਹਨੂੰ ਰੱਜ ਕੇ ਹੰਢਾ ਲਿਓ, ਇਹਨੇ ਪੁਰਾਣਾ ਨਹੀਂ ਹੋਣਾ ਜੀ। ਇਹਨੇ ਐਦਾਂ ਹੀ ਤੁਹਾਨੂੰ ਨਿਊ ਨਿਊ ਲੁੱਕ ਦੇਈ ਜਾਣੀ, ਚਾਹੇ ਤੁਸੀਂ ਪ੍ਰੈਸ ਕਰਕੇ ਬਾਹਰ ਅੰਦਰ ਨੂੰ ਵੀ ਪਾ ਲਓ। ਬਲੈਕ ਬਾਟਮ ਹਰੇਕ ਮੇਰੀ ਭੈਣ ਕੋਲ ਹੁੰਦੀ ਆ। ਬਹੁਤ ਹੀ ਪਿਆਰੀਆਂ ਪਿਆਰੀਆਂ ਮੈਚਿੰਗਾਂ ਕਰੀਆਂ, ਗ੍ਰੀਨ ਬਾਟਮ, ਮਹਿਰੂਨ, ਗ੍ਰੇ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਜੇ ਸੂਟ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਇਸ ਤੇ ਨਾਲ ਦੀ ਨਾਲ ਪਿੱਕਾਂ ਪਾ ਦਿਓ ਤੇ ਸੋਹਣੇ ਸੋਹਣੇ ਸੂਟ ਬਾਏ ਕਰੋ। Thank you.